ਸਰਹਿੰਦ ਸ਼ਹਿਰ ਦੇ ਵਿੱਚ ਪਹੁੰਚੇ ਆ ਜੀ। ਮੇਰੇ ਪਿੱਛੇ ਦੇਖ ਸਕਦੇ ਹੋ, ਈਜ਼ੀ ਲਾਈਫ ਵਾਲਿਆਂ ਦਾ ਸਟੋਰ ਹੈ, ਜਿੱਥੇ ਕਿ ਇਲੈਕਟ੍ਰੋਨਿਕ ਦਾ, ਫਰਨੀਚਰ ਦਾ ਸਾਰਾ ਸਮਾਨ ਮਿਲਦਾ ਹੈ। ਸੁਖਪਾਲ ਸਰ ਹੁਣ ਸਾਡੇ ਨਾਲ ਮੌਜੂਦ ਨੇ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਠੀਕ ਠਾਕ ਹੋ?
ਬਹੁਤ ਵਧੀਆ ਸਰ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿੱਥੇ ਪਹੁੰਚੇ ਆ ਆਪਾਂ, ਥੋੜਾ ਦੱਸੋ, ਲੋਕੇਸ਼ਨ ਦੱਸੋ।
ਹਾਂਜੀ, ਇਹ ਲੋਕੇਸ਼ਨ ਹੈਗੀ ਆ, ਜਾਂ ਨਜ਼ਰ ਮਰਵਾਇਓ, ਹਾਈਵੇ, ਦਿੱਲੀ ਹਾਈਵੇ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਲੁਧਿਆਣੇ ਤੋਂ ਇਹ ਦਿੱਲੀ ਨੂੰ ਜਾ ਰਿਹਾ ਰੋਡ, ਔਰ ਇੱਧਰ ਨੇੜੇ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡਾ, ਸਾਹਮਣੇ ਬਿਜਲੀ ਬੋਰਡ ਦਫ਼ਤਰ ਤੇ ਇੰਡੀਅਨ ਪੈਟਰੋਲ ਪੰਪ। ਆ ਜਾਓ ਅੰਦਰ, ਕੀ ਕੀ ਨਵੀਆਂ ਚੀਜ਼ਾਂ ਨੇ ਉਹ ਤੁਹਾਨੂੰ ਦਿਖਾਉਂਦੇ ਆ। ਗਰਮੀਆਂ ਦਾ ਜਿਹੜਾ ਸੀਜ਼ਨ ਆ ਉਹ ਸਟਾਰਟ ਹੋ ਗਿਆ ਔਰ ਬਹੁਤ ਹੀ ਜ਼ਬਰਦਸਤ ਜਿਹੜੀਆਂ ਗਰਮੀਆਂ ਦੇ ਵਿੱਚ ਆਫਰਾਂ ਲਾ ਦਿੱਤੀਆਂ ਏਸੀ ਦੇ ਉੱਤੇ, ਫਰਿੱਜਾਂ ਦੇ ਉੱਪਰ ਔਰ ਕੂਲਰਾਂ ਦੇ ਉੱਪਰ। ਇੰਨਾ ਜਿਹੜਾ ਜ਼ਬਰਦਸਤ ਹੈ ਆਫਰ ਆ, ਉਹ ਤੁਹਾਨੂੰ Ezylife Store ਸਰਹਿੰਦ, ਮੋਰਿੰਡਾ, ਭੀਖੀ ਔਰ ਭਵਾਨੀਗੜ੍ਹ ਦੇ ਵਿੱਚ ਮਿਲਣਗੀਆਂ। ਇਹੀ ਚੀਜ਼ ਤੁਸੀਂ ਦੇਖ ਰਹੇ ਹੋ, ਇੱਧਰ ਖੜੀ ਸਕੂਟਰੀ ਤੇ ਨਾਲ ਖੜਾ ਮੋਟਰਸਾਈਕਲ, ਜਿਹੜਾ ਹੁਣੀ ਹਲੇ ਵਿਸਾਖੀ ਵਾਲਾ ਦਿਨ ਦੇ ਵਿੱਚ ਅਸੀਂ ਆਫਰ ਦੇ ਵਿੱਚ ਕੱਢ ਕੇ ਹਟੇ ਹਾਂ। ਹੁਣ ਜਿਹੜੇ ਚਾਰ ਆਫਰਾਂ ਕੱਢਣ ਜਾ ਰਹੇ ਹਾਂ, ਇਹ ਕੂਪਨ ਮਿਲ ਰਹੇ ਨੇ ਚਾਰ। ਕਾਹਦੇ ਉੱਤੇ? ਕੂਲਰਾਂ ਦੇ ਉੱਤੇ।
ਇਹ ਕੂਲਰਾਂ ਦੇ ਉੱਪਰ ਆ ਜੀ?
ਕੂਲਰਾਂ ਦੇ ਉੱਤੇ। ਕੂਲਰ ਦਾ ਰੇਟ ਜਾਣ ਕੇ ਹੋ ਜਾਓਗੇ ਤੁਸੀਂ, ਚੌਂਕ ਜਾਓਗੇ। ਇਹ ਸਿਰਫ 2390 ਦਾ ਕੂਲਰ ਹੈ।
2390 ਰੁਪਏ ਦਾ।
90 ਦਾ, 3500 ਦਾ ਪੱਖਾ ਆਉਂਦਾ ਕੱਲਾ।
ਹਾਂਜੀ, 3500 ਦਾ ਪੱਖਾ ਹੀ ਆਉਂਦਾ।
ਹਾਂ, ਇਹ ਹਨੀ ਪੈਡ ਜਿਹਨੂੰ ਏਸੀ ਕੂਲਰ ਕਹਿੰਦੇ ਨੇ, ਵਿੱਚ ਇਹਦੇ ਪੈ ਜਾਂਦੀ ਹੈ ਬਰਫ਼।
ਹਾਂਜੀ।
ਬੰਦਾ ਕਾਊਂਟਰ ਕੂਲਰ ਕਹਿੰਦੇ ਨੇ, ਔਰ ਇਕੱਲੇ ਬੰਦੇ ਨੂੰ ਇੰਨਾ ਪਾਲਾ ਚਾੜ੍ਹ ਦਿੰਦਾ, ਕਈ ਵਾਰ ਤਾਂ ਕਾਊਂਟਰ ਤੇ ਬੈਠੇ ਨੂੰ ਕੰਬਲ ਲੈਣਾ ਪੈਂਦਾ।
ਕੰਬਲ ਲੈਣਾ ਪੈਂਦਾ।
ਹਾਂਜੀ ਹਾਂ, 2390 ਦਾ।
2390 ਦਾ ਕੂਲਰ ਸਟਾਰਟ ਹੈ ਸਰਹਿੰਦ ਸ਼ਹਿਰ ਦੇ ਵਿੱਚ।
ਇੱਕ ਤੋਂ ਇੱਕ ਵੈਰਾਈਟੀ। ਤੁਸੀਂ ਰੋੜ ਕੇ ਪੇਰੈਂਟਸ ਲਈ ਲਾਉਣਾ ਹੈ, ਮਾਂ ਪਿਓ ਲਈ ਚੱਲਦਾ ਫਿਰਦਾ ਕੂਲਰ ਹੈ, ਔਰ ਇੰਨਾ ਜ਼ਬਰਦਸਤ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਦਾ ਦੇਖੇ ਨਹੀਂ ਹੋਣਾ ਤੁਹਾਨੂੰ।
ਚੱਲਦੇ ਫਿਰਦੇ ਕੂਲਰ ਹੈ। ਕੀ ਰੇਟ ਕੀ ਹੈ ਇਹਦਾ ਗੱਲ ਕਰੀਏ?
ਆਫਰਾਂ ਦੇ ਵਿੱਚ ਇਹ ਸਾਰੇ ਮਿਲ ਰਹੇ ਨੇ ਹਰ ਕੂਲਰ।
ਹਾਂਜੀ।
ਇੱਕ ਤੋਂ ਇੱਕ ਕੂਲਰ ਪਿਆ। ਇੱਕ ਤੁਹਾਨੂੰ ਹਵਾ ਚੈੱਕ ਕਰਾਵਾਂ ਜੀ ਕੂਲਰ ਦੀ, ਜਿਹੜੇ ਦਰਸ਼ਕ ਵੀਡੀਓ।
ਜੇ ਹਾਂਜੀ।
ਪਹਿਲਾਂ ਮੈਂ ਏਸੀਆਂ ਬਾਰੇ ਦੱਸਦਾ। ਨਮੀ ਜਿਹੜੀ ਹੈਗੀ ਉਹਨੂੰ ਖਤਮ ਕਰਦਾ ਏਸੀ। ਅਸੀਂ ਤਾਂ ਵੇਚਣਾ ਹੀ ਹੈ।
ਹਾਂਜੀ।
ਦਰਸ਼ਕੋ, ਚਾਹੇ ਤੁਸੀਂ ਏਸੀ ਲੈ ਜਾਓ, ਸਾਡੇ ਕੋਲ ਓਨੀਡਾ, ਵੋਲਟਾਸ, ਪੈਨਾਸੋਨਿਕ, BPL, IFB ਦੇ ਸਾਰੇ ਜਿਹੜੇ ਏਸੀ ਪਏ ਨੇ, ਇਹ ਤਾਂ ਵੇਚਣੀ ਨੇ। ਪਰ ਇੱਕ ਤਾਂ ਮਹਿੰਗਾ ਪੈ ਰਿਹਾ, ਤੁਹਾਨੂੰ ਪਤਾ ਹੈ ਏਸੀ ਤੇ ਇੰਨਾ 30-35 ਹਜ਼ਾਰ ਰੁਪਏ ਲਾਉਣਾ ਬਹੁਤ ਔਖਾ ਹੈ ਅੱਜ, ਜਿਹਦੇ 15-20 ਹਜ਼ਾਰ ਰੁਪਏ ਤਨਖਾਹ ਹੈ।
ਹਾਂਜੀ ਹਾਂਜੀ।
ਦੂਜਾ ਬਿੱਲ ਬਹੁਤ ਜ਼ਿਆਦਾ ਕੱਢਦਾ। ਤੀਜਾ ਇਹ ਇਕੱਲੇ ਕਮਰੇ 'ਚ ਹੀ ਹਵਾ ਦਿੰਦਾ।
ਕਮਰੇ 'ਚ ਹੁੰਦਾ।
ਹਾਂ, ਹੋਰ ਬੰਦੇ ਦੂਰ ਨਹੀਂ ਕਰਦਾ।
ਹਾਂਜੀ।
ਚੌਥਾ ਇਹਦਾ ਹੈਗਾ ਕਿ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ਿਆਦਾ ਆ ਰਿਹਾ ਔਰ ਖੁਸ਼ਕੀ ਕਰਦਾ ਛੇਤੀ, ਕਿਉਂਕਿ ਨਮੀ ਨੂੰ ਤਾਂ ਖਿੱਚ ਲੈਂਦਾ, ਸਾਰੀ ਨੂੰ ਖਤਮ ਕਰ ਦਿੰਦਾ, ਖੁਸ਼ਕੀ ਕਰਦਾ।
ਖੁਸ਼ਕੀ।
ਪਰ ਜਿਹੜਾ ਕੂਲਰ ਹੈ ਸਸਤਾ ਵੀ ਪੈ ਰਿਹਾ, ਬਿਜਲੀ ਵੀ ਘੱਟ ਖਾਂਦਾ, ਨਮੀ ਵੀ ਨਹੀਂ, ਨਮੀ ਪੂਰੀ ਬਰਕਰਾਰ ਰਹਿੰਦੀ ਹੈ, ਖੁਸ਼ਕੀ ਕੋਈ ਨਹੀਂ ਪੈਂਦੀ। ਔਰ ਇਹਦੀ ਹਵਾ ਦੇਖ ਲਿਓ, ਆਹ ਤੁਸੀਂ ਦੇਖ ਰਹੇ ਹੋ ਇੱਧਰ ਆ, ਬਿਲਕੁਲ ਇਹ ਬੰਦ ਪਈ ਹੈ, ਇੱਥੇ ਜਾ ਕੇ ਇਹ ਖੜੀ ਹੈ, ਇਸੇ ਤਰ੍ਹਾਂ ਉੱਪਰੋਂ ਖੜਾ। ਆਹ ਕੂਲਰ ਚਲਾਈ ਜਰਾ। ਉਹ ਕੂਲਰ ਦੋਸਤੋ ਦਰਸ਼ਕੋ ਚੱਲ ਗਿਆ, 70 ਫੁੱਟ ਹਵਾ ਇਸ ਕੂਲਰ ਦੀ ਸ਼ੁਰੂ ਹੋ ਗਈ। ਤੁਸੀਂ ਨਾਲ ਨਾਲ ਦੇਖ ਰਹੇ ਹੋ, ਇਹ ਸਾਰਾ ਕੁਛ ਇਹ ਕਾਗਜ਼ ਹੱਲਣਾ ਸ਼ੁਰੂ ਹੋ ਗਿਆ। ਲੈ ਚੱਲੋ ਜੀ ਅੱਗੇ। ਆਹ ਪੱਤੀਆਂ ਦੇਖੋ ਤੁਸੀਂ ਕਿਵੇਂ ਝੂਲਦੀਆਂ ਨੇਗੀਆਂ, ਔਰ ਉਹ ਉੱਪਰ ਨਜ਼ਰ ਮਰਵਾਇਓ ਇਸ ਕੂਲਰ ਦੀ।
ਇਹ ਪੂਰੀ ਇੰਨੀ ਦੂਰ ਤੱਕ ਹਵਾ ਵੱਜੂਗੀ?
ਆਹ ਦੇਖੋ ਤੁਸੀਂ ਉੱਪਰ ਇਹਦੇ ਨਜ਼ਰ ਮਾਰੋ, ਆਹ ਦੇਖੋ, ਆਹ ਦੇਖੋ ਕਿੰਨੀ ਜ਼ਬਰਦਸਤ ਹਵਾ।
ਕੂਲਰ ਜਿਹੜਾ ਹੈਗਾ ਦੋ ਜਾਂ ਉੱਪਰ ਵੀ ਦਿਖਾ ਦਿਓ, ਨੀਚੋਂ ਲੈ ਕੇ ਉੱਪਰ ਤੱਕ ਜਿਹੜੀ ਇੰਨੀ ਹਵਾ, 70 ਫੁੱਟ।
70 ਫੁੱਟ ਦੀ ਹਵਾ।
ਇਸ ਕੂਲਰ ਮੂਹਰੇ ਬਹਿ ਕੇ ਰਜਾਈ ਲੈਣੀ ਪੈਂਦੀ ਹੈ ਜੀ, ਇੰਨੀ ਠੰਡੀ ਹਵਾ। ਜਦੋਂ ਹਨੀ ਪੈਡ ਨੇ ਦੇ ਵਿੱਚ ਬਰਫ਼ ਪੈ ਜਾਂਦੀ ਹੈ। ਔਰ ਕੂਲਰਾਂ ਦੇ ਕੂਲਰ ਤੁਸੀਂ ਦੇਖ ਰਹੇ ਹੋ, ਗੱਡੀਆਂ ਦੀਆਂ ਗੱਡੀਆਂ ਆ ਰਹੀਆਂ ਨੇ। ਦਰਸ਼ਕੋ ਆਜੋ, ਇਸ ਕਰਕੇ ਹੋਲਸੇਲ ਦੇ ਵਿੱਚ ਸਾਰਾ ਕਰ ਦਿੱਤਾ। ਸਰਹਿੰਦ, ਭਵਾਨੀਗੜ੍ਹ, ਮੋਰਿੰਡਾ ਔਰ ਭੀਖੀ ਦੇ ਵਿੱਚ ਤੁਹਾਨੂੰ ਇਹ ਕੂਲਰ ਸਿਰਫ 2390 ਤੋਂ, ਜਿਹੜਾ 3500 ਦਾ ਕੱਲਾ 7 ਵਾਲਾ ਪੱਖਾ ਆਉਂਦਾ ਹੈ।
ਇਹ ਬਾਈ ਸਾਰੇ ਨਵੇਂ ਕੂਲਰ ਆਏ ਆ?
ਇਹ ਸਾਰੇ ਨਵੇਂ ਹੀ। ਹੁਣੀ ਆ ਦੇਖੋ ਗੱਡੀ ਆ ਰਹੀ ਹੈ, ਉਤਰੀ ਹੈ।
ਅੱਛਾ, ਗੱਡੀ ਉਤਰੀ ਨਵੀਂ?
ਹੁਣੀ ਉਤਰੀ ਹੈ ਨਵੀਂ, ਇਹ ਤਾਂ ਕੱਲ ਤੱਕ ਰਹਿਣੀ ਨਹੀਂ, ਰੋਜ਼ ਗੱਡੀਆਂ ਦੀਆਂ ਗੱਡੀਆਂ, ਪੂਰਾ ਮੇਲਾ ਜੀ।
ਪੂਰਾ ਮੇਲਾ ਲੱਗਿਆ ਇਸ ਤਰ੍ਹਾਂ ਸ਼ਹਿਰ ਦੇ ਵਿੱਚ।
ਔਰ ਵੱਡੀ ਗੱਲ ਹੈ, ਤੁਹਾਡੇ ਕੋਲੇ ਪੁਰਾਣੀ ਕੋਈ ਪਈ ਹੈ, ਉਹ ਕਟਵਾ ਜਾਓ।
ਠੀਕ ਹੈ।
ਪੁਰਾਣੀ ਕੋਈ ਤੁਹਾਡੇ ਕੋਲੇ ਪਈ ਹੈ, ਉਹ ਤੁਹਾਡੀ ਕੱਟੀ ਜਾਊਗੀ।
ਲੱਗਦਾ ਫਲੈਕਸ ਵੀ ਬਹੁਤ ਬੜੀ ਬਣਾਈ ਹੋਈ ਹੈ Easy life store.
ਹਾਂਜੀ ਹਾਂ, Easy life store ਆ। ਤਾਂ ਇਸ ਕਰਕੇ ਦੋਸਤੋ ਫਟਾਫਟ ਆ ਜਾਓ, ਉਹ ਤੁਹਾਨੂੰ ਇਹ ਸਾਰੀਆਂ ਆਫਰਾਂ ਮਿਲਣਗੀਆਂ। ਪੁਰਾਣਾ ਕੂਲਰ ਚੱਕ ਲਿਓ, ਤੁਹਾਡਾ ਕੱਟਿਆ ਜਾਊਗਾ।
ਹਾਂਜੀ।
ਸਾਰੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।